ਤੇ 6 ਕਿੱਲੋ ਤਾਂ ਦੁੱਧ ਹੋ ਗਿਆ ਵੀਰੇ ਦੋਨੇ ਡੰਗਾਂ ਦਾ, ਹਨਾ?
ਹਾਂਜੀ।
ਥਾਪੀ ਤੇ ਮਿਲਦੀ ਹੈ। ਤੇ ਬਾਈ ਗੱਬਣ ਇਹ ਕਿਹੜੇ ਤੋਂ ਆ?
ਗੱਬਣ ਇਹ ਬਾਈ ਭਾਗੇ ਬੰਦਰ ਸਵਰਾਜ ਤੋਂ ਜੀ।
ਤੇ ਕਿੰਨੇ ਟਾਈਮ ਦੀ ਗੱਬਣ ਚੈੱਕ ਆ ਹੁਣ?
ਵੀਰੇ ਅੱਜ ਸਹੀ ਤਰੀਕੀ ਇਹਦੇ 3.5 ਮਹੀਨੇ ਹੋ ਗਏ ਜੀ।
ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਬਾਈ ਬਲਜਿੰਦਰ ਦੇ ਘਰੋਂ ਬਣਾ ਰਹੇ ਆ। ਪਿੰਡ ਆ ਗਿਆ ਜੀ ਰਾਮਾ, ਰਾਮਾ ਮੰਡੀ ਦੇ ਬਿਲਕੁਲ ਨਾਲ, ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਜੇ ਗੱਲ ਕਰੀਏ ਤਾਂ ਵੀਰੇ 10 ਕਿਲੋਮੀਟਰ ਦੀ ਦੂਰੀ ਤੇ ਇੱਕ ਘਰੇਲੂ ਘਰ ਚੋਂ ਦੋਸਤੋ ਵੀਡੀਓ ਆ, ਕੋਈ ਵਪਾਰ ਦਾ ਕੰਮ ਨਹੀਂ। ਬਾਈ ਆਪ ਹੈਗਾ ਵੀਰੇ ਵੈਟਰਨਰੀ ਡਾਕਟਰ, ਪਸ਼ੂਆਂ ਦਾ ਡਾਕਟਰ ਆ ਤੇ ਚੰਗੇ ਬਾਈ ਨੇ ਬਰੀਡ ਤੇ ਇੱਧਰ ਕੰਮ ਕਰਿਆ ਹੋਇਆ। ਤੁਸੀਂ ਘਰ ਦੇ ਜਾਨਵਰ ਦੇਖ ਲਓ। ਜਿਹੜੀ ਆਹ ਝੋਟੀ ਦੋਸਤੋ ਬਾਈ ਨੇ ਸੇਲ ਕਰਨੀ ਆ, ਤੋਕੜ ਗੱਭਣ ਆ ਇਹ। ਕਿੰਨੇ ਟਾਈਮ ਦੀ ਹੁਣ ਚੈੱਕ ਪਾਸ ਆ, ਕਿੰਨਾ ਦੁੱਧ ਆ ਦੋਨੇ ਡੰਗਾਂ ਦਾ, ਕਿਹੜੇ ਤੋਂ ਇਹ ਗੱਭਣ ਆ ਤੇ ਕੀ ਮੁੱਲ ਰਹੂਗਾ, ਉਹ ਸਾਰੀ ਗੱਲਬਾਤ ਆਪਾਂ ਭਰਾ ਬਲਜਿੰਦਰ ਨਾਲ ਕਰਾਂਗੇ। ਵੀਡੀਓ ਦੀ ਬਾਈ ਜੀ ਤਰੀਕ ਨੋਟ ਕਰ ਲਓ, 14 ਤਰੀਕ ਦੂਸਰਾ ਮਹੀਨਾ ਤੇ 2026। ਆਜੋ ਆਪਾਂ ਬਾਈ ਨਾਲ ਕਰਦੇ ਹਾਂ ਗੱਲਬਾਤ। ਆ ਜਾ ਬਲਜਿੰਦਰ ਬਾਈ, ਝੋਟੀ ਦੇ ਕੋਲ ਹੀ ਹੋ ਜਾ ਮੇਰਾ ਭਰਾ। ਸਤਿ ਸ਼੍ਰੀ ਅਕਾਲ ਡਾਕਟਰ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਇੱਕ ਝੋਟੀ ਅੱਜ ਸੇਲ ਵਾਲੀ ਆ, ਹਨਾ?
ਹਾਂਜੀ।
ਕਿੰਨੇ ਟਾਈਮ ਦੀ ਇਹ ਤੋਕੜ ਗੱਭਣ ਆ ਗਈ ਇਹ?
ਤੋਕੜ ਗੱਬਣ ਆ ਜੀ।
ਕਿੰਨਾ ਦੁੱਧ ਕਿੰਨਾ ਪਹਿਲਾਂ ਤਾਂ?
ਦੁੱਧ ਜੀ ਕੰਡਿਆ 7 ਤੋਂ ਮਰਦਾ, ਆਪਾਂ 6 ਮੰਨ ਲਓ।
6 ਕਿੱਲੋ ਆ, ਦੋਨੇ ਡੰਗ ਮਿਲਦੀ ਆ ਸਵੇਰੇ ਸ਼ਾਮ?
ਦੋਨੇ ਡੰਗ ਮਿਲਦੀ ਹੈ ਜੀ। ਸਵੇਰੇ ਸ਼ਾਮ ਥਾਪੀ ਤੇ ਮਿਲਦੀ ਵੀਰੇ।
ਕੋਈ ਥਾਪੀ ਤੇ ਮਿਲਦੀ ਆ, ਟੀਕੇ ਟੂਕੇ ਵਾਲਾ ਚੱਕਰ ਤਾਂ ਨਹੀਂ?
ਕੋਈ ਚੱਕਰ ਨਹੀਂ, ਧਾਰ ਬਸ ਥਾਪੀ ਦਿਓ ਤੇ ਧਾਰ ਦਿਓ, ਲਾ ਲੈਂਦੀ ਹੈ ਜੀ।
ਹਾਂ ਠੀਕ ਹੈ।
ਹਾਂਜੀ।
ਤੇ ਮੂਹਰੇ ਚਾਟ ਮਸਾਲਾ ਕੋਈ?
ਨਾ ਨਾ, ਚਾਟ ਮਸਾਲੇ ਵਾਲੀ ਹੈ ਨਹੀਂ ਜੀ।
ਅੱਛਾ ਠੀਕ ਆ, ਠੀਕ ਆ।
ਹਾਂਜੀ।
ਮੂਹਰੇ ਬਾਈ ਕੋਈ ਦਾਣਾ ਫੱਕਾ ਪਾਉਣ ਦੀ ਲੋੜ ਨਹੀਂ। ਬੱਚਾ ਵੀਰੇ ਹੈ ਨਹੀਂ ਹਨਾ ਇਹਦਾ?
ਬੱਚੇ ਦੇ ਮਗਰ ਹੈ ਨਹੀਂ ਜੀ।
ਬੱਚਾ ਕੋਈ ਨਹੀਂ ਦੋਸਤੋ। ਤੇ 6 ਕਿੱਲੋ ਤਾਂ ਦੁੱਧ ਹੋ ਗਿਆ ਵੀਰੇ ਦੋਨੇ ਡੰਗਾਂ ਦਾ, ਹਨਾ?
ਹਾਂਜੀ।
ਥਾਪੀ ਤੇ ਮਿਲਦੀ ਹੈ। ਤੇ ਬਾਈ ਗੱਬਣ ਇਹ ਕਿਹੜੇ ਤੋਂ ਆ?
ਗੱਬਣ ਇਹ ਬਾਈ ਭਾਗੇ ਬੰਦਰ ਸਵਰਾਜ ਤੋਂ ਜੀ।
ਅੱਛਾ, ਜੋਤੀ ਮੱਝ ਦਾ ਜਿਹੜਾ ਬੱਚਾ ਸਵਰਾਜ, ਉਹ ਤੋਂ ਡਾਇਰੈਕਟ।
ਹਾਂਜੀ।
ਬਹੁਤ ਸਿਰੇ ਦੇ ਝੋਟੇ ਤੋਂ ਦੋਸਤੋ ਗੱਬਣ ਆ। ਤੇ ਕਿੰਨੇ ਟਾਈਮ ਦੀ ਗੱਬਣ ਚੈੱਕ ਆ ਹੁਣ?
ਵੀਰੇ ਅੱਜ ਸਹੀ ਤਰੀਕੀ ਇਹਦੇ 3.5 ਮਹੀਨੇ ਹੋ ਗਏ ਜੀ।
ਸਹੀ ਜਮਾ ਨੈਟ ਅੱਜ ਸਹੀ 3.5 ਮਹੀਨਿਆਂ ਦੀ ਗੱਬਣ ਚੈੱਕ ਪਾਸ ਆ।
ਨੈਟ ਜੀ।
ਦੁੱਧ ਦੋਸਤੋ 6 ਕਿੱਲੋ ਆ। ਬਾਈ ਕਹਿੰਦਾ 6 ਤੋਂ ਹੈ ਪਲੱਸ ਹੀ ਆ, ਚੱਲ 6 ਮੰਨ ਕੇ ਆ ਜੇ, ਜਿਹੜਾ ਬਾਈ ਕਹਿੰਦਾ ਮੈਂ ਘਰੇ ਚਵਾ ਦੂੰ। ਤੇ ਕਰਮਾਂ ਵਾਲੀ ਦੇ ਲੇਵਾ ਬਹੁਤ ਸੋਹਣਾ ਫਿੱਟ ਫਾਰ, ਜਮਾ ਐਨ ਜਿਹੜਾ ਕੱਟ ਵਾਲਾ ਲੇਵਾ ਹੁੰਦਾ ਨਾ ਵਿਚਾਰੇ ਗਾਂਗਾਂ ਦਾ ਹੁੰਦਾ ਜਿਵੇਂ, ਉਵੇਂ ਆ। ਤੇ ਤੋਰੀਏ ਫਿਰ ਇਹਨੂੰ ਆਪਾਂ ਬਲਜਿੰਦਰ?
ਹਾਂਜੀ ਹਾਂਜੀ।
ਤੋਰ ਕੇ ਆਪਾਂ ਦਿਖਾ ਦਿੰਨੇ ਆ। ਨੰਬਰ ਬਾਈ ਬਲਜਿੰਦਰ ਦਾ ਦੋਸਤੋ ਵੀਡੀਓ ਦੇ ਹੇਠਾਂ ਚੱਲੀ ਜਾਂਦਾ। ਰਾਮਾ ਪਿੰਡ ਦੋਸਤੋ, ਰਾਮਾ ਮੰਡੀ ਦੇ ਬਿਲਕੁਲ ਨਾਲ ਜੇ। ਤੇ ਤਲਵੰਡੀ ਸਾਬੋ ਤੋਂ ਜੇ ਆਪਾਂ ਗੱਲ ਕਰੀਏ ਤਾਂ ਸਾਰਾ 8-10 ਕਿਲੋਮੀਟਰ। ਲੈ ਤੋਰ ਕੇ ਤੁਹਾਨੂੰ ਦਿਖਾ ਦਿੰਨਾ। ਬਾਕੀ ਤੁਸੀਂ ਆਹ ਤੁਰਦੀ ਤਰਦੀ ਵੀਰੇ ਚੈੱਕ ਕਰ ਲਓ, ਲੇਵੇ ਦੀ ਦਿਖਾ ਦਿੰਨਾ। ਬਲਜਿੰਦਰ ਤੇਰਾ ਕੱਦ ਕਿੰਨਾ ਹੈਗਾ ਬਾਈ?
ਮੇਰਾ ਬਾਈ 5-7।
5 ਫੁੱਟ ਤੇ 7 ਇੰਚ ਬਾਈ ਦਾ ਕੱਦ ਆ। ਤੇ ਕੱਦ ਦੀ ਤੁਸੀਂ ਝੋਟੀ ਦੀ ਆਪ ਜੱਜਮੈਂਟ ਕਰ ਲਿਓ। ਇਹ ਪਹਿਲਾ ਸੂਆ ਸੂਈ ਹੋਈ ਆ, ਹਨਾ?
ਹਾਂ ਬਾਈ, ਰੀਜਨਲ ਪਹਿਲਾ ਸੂਆ, 6 ਦੰਦ ਦਾ ਮੂੰਹੋਂ।
ਓਰੀਜਨਲ ਜਮਾ ਪਹਿਲਾ ਸੂਆ ਸੂਈ ਆ, ਹੁਣ ਦੂਜੇ ਸੂਏ ਵਾਸਤੇ 3.5 ਮਹੀਨਿਆਂ ਦੀ ਚੈੱਕ ਪਾਸ ਹੋ ਗਈ। ਬੰਨ ਲਾ ਡਾਕਟਰ, ਤੂੰ ਹੀ ਚੈੱਕ ਕਰੀਏ ਫਿਰ ਬਾਈ।
ਹਾਂਜੀ ਹਾਂਜੀ।
ਹਾਂ ਬਾਈ ਨੇ ਆਪਦੇ ਹੱਥੀਂ ਚੈੱਕ ਕਰੀ ਆ।
ਵਿਸ਼ਵਾਸ ਦੀ ਗੱਲ ਹੁੰਦੀ ਆ ਦੋਸਤੋ, ਆਪਦਾ ਭਾਈ ਜੇ ਤੁਹਾਨੂੰ ਵਿਸ਼ਵਾਸ ਹੋਇਆ ਡਾਕਟਰ ਜਮਾ ਬੰਦਾ ਇਮਾਨਦਾਰ ਬੰਦਾ ਵਧੀਆ ਸਾਊ ਨਰਮ, ਤੇ ਆਪਦਾ ਤੁਸੀਂ ਡਾਕਟਰ ਲਿਆਇਓ, ਉਹ ਤੋਂ ਚੈੱਕ ਕਰਾ ਲਿਓ ਕਿ ਨਹੀਂ ਬਾਈ?
ਹਾਂਜੀ, ਜੇ ਆਪਣੇ ਵਿਸ਼ਵਾਸ ਦੇ ਰਹੇ ਨੇ ਆਪਣੇ ਤੇ ਲੈ ਜਾਓ, ਨਹੀਂ ਅਗਲਾ ਆਪਦਾ ਡਾਕਟਰ ਨਾਲ ਲੈ ਆਵੇ।
ਹਾਂ, ਆਪਦਾ ਡਾਕਟਰ ਲਿਆਵੇ, ਬਾਈ ਨੂੰ ਕੋਈ ਇਤਰਾਜ਼ ਨਹੀਂ, ਆਪਦਾ ਤੁਸੀਂ ਕਰਾ ਸਕਦੇ ਹੋ। ਤੇ ਫਿਰ ਬਲਜਿੰਦਰ ਬਾਈ ਕੀ ਭਾਅ ਰੱਖੇਂਗੇ ਇਹਦਾ?
ਵੀਰੇ ਤਾਂ ਲੈਣ ਦੇਣ ਜੇ ਕੋਈ ਮਾਣ ਤਾਨ ਕਰਦਾ 1,05,000 ਆ ਜੀ।
1,05,000।
ਹਾਂਜੀ।
ਠੀਕ ਆ ਬਾਈ, 3.5 ਮਹੀਨਿਆਂ ਦੀ ਚੈੱਕ ਪਾਸ ਆ ਗਈ, 1.5 ਡਿਮਾਂਡ ਆ ਗਈ। ਜਿਹੜੇ ਮੇਰੇ ਬਾਈ ਨੇ ਖਰੀਦਣੀ ਆ, ਦੋ ਡੰਗ ਭਾਈ ਆਪਦੀ ਚਵਾਈ ਕਰ ਲਿਓ ਤੇ ਪਾਸ ਕਰ ਲਿਓ। ਥਣਾ ਥੁਣਾ ਦੀ ਸੋਹਣੀ ਆ, ਚਵਾਈ ਵਾਲੇ ਸੋਹਣੇ ਨੂੰ ਥਣ ਆ। ਦੇਖੋ ਵੀਰੇ।
ਇਹ ਬਾਈ ਮੰਨ ਕੇ ਚੱਲ ਵੀ ਦੇਸੀ ਮਹੀਨੇ ਇੱਕ ਅੱਸੂ ਨੂੰ ਸੂਣਾ ਇਹਨੇ।
ਠੀਕ ਆ, ਦੇਸੀ ਮਹੀਨੇ ਇੱਕ ਅੱਸੂ ਨੂੰ।
ਤੇ ਪਿਛਲੀ ਵਾਰ ਇਹਨੇ 15 ਦਿਨ ਵੱਧ ਲਏ ਸੀ ਪਹਿਲੇ ਸੂਏ।
ਹਾਂ,
ਤੇ ਜੇ 15 ਦਿਨ ਵੱਧ ਲਏ ਤਾਂ ਮੰਨ ਲਾ ਅੱਧਾ ਸੂ ਲਾ ਲਓ ਜੀ।
ਠੀਕ ਆ, ਠੀਕ ਆ ਬਾਈ, ਠੀਕ ਆ। ਲੈ ਦੋਸਤੋ ਕਰ ਲਿਓ ਸੰਪਰਕ, ਨੰਬਰ ਭਰਾ ਦਾ ਹੇਠਾਂ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਭਰਾਵਾਂ ਨੂੰ।